ਦੁਬਈ 'ਚ ਦੇਹ ਵਪਾਰ ਦੇ ਧੰਦੇ ਤੇ ਜਾਂਦੀਆਂ। ਮੇਰੀਆਂ ਰੀਸਾਂ ਕਰਦੀ ਵੀ ਤੂੰ ਦੋਹਤਾ ਰੱਖੀ ਬੈਠੀ ਆ, ਮੈਂ ਵੀ ਰੱਖੂੰਗੀ। ਫਿਰ ਕੁੜੀ ਤਿੰਨ ਸਾਲ ਦਾ ਬੱਚਾ ਛੱਡ ਕੇ ਭਰਾ ਜੀ ਕਿਉਂ ਗਈ? ਕਿਉਂ ਗਈ ਉਹ ਬੱਚਾ ਛੱਡ ਕੇ? ਫਿਰ ਜਾਂ ਦਿੰਦੀ ਮੇਰੇ ਵਾਂਗੂ ਝਾਲ ਝੱਲਦੀ, ਮੇਰੀ ਤਾਂ ਧੀ ਮੇਰਾ ਦੋਹਤਾ ਹਿੱਕ ਨਾਲ ਲਾ ਕੇ ਰੱਖਿਆ ਜੀ, ਠੀਕ ਆ ਨਾ? ਮੇਰੀ ਕੁੜੀ ਘਰ ਕੰਮ ਕਰਦੀ ਆ, ਪਾਰਲਰ ਦਾ ਕੰਮ ਕਰਦੀ ਆ ਜੀ। ਮੇਰੀ ਆਪਦੀ ਕੱਪੜੇ ਦੀ ਸ਼ੌਪ ਆ ਤੇ ਜਾਣੀ ਵਧੀਆ। ਅਸੀਂ ਕਿਹਾ ਵੀ ਚਲੋ, ਕਹਿੰਦੀ ਪਹਿਲਾਂ ਵੀ ਲੜਾਈ ਝਗੜਾ ਹੋ ਗਿਆ। ਕੁਲਵਿੰਦਰ ਮੈਡਮ ਕੁਲਵਿੰਦਰ ਕੌਰ ਨੂੰ ਦਿਆਲ ਸਿੰਘ ਜਿਹੜਾ ਸੀਗਾ ਸਾਡਾ ਪ- ਪ੍ਰੇਮੀ ਬਾਈ ਜੀ ਸੀਗੇ, ਉਹਨਾਂ ਦੇ ਕਹਿਣ ਤੇ ਅਸੀਂ ਰਿਸ਼ਤਾ ਲਿਆ ਸੀ ਵੀ ਕੁੜੀ ਭੈਣ ਜੀ ਬਹੁਤ ਵਧੀਆ ਵਾ ਤੇ ਤੁਸੀਂ ਇਹਨੂੰ ਚੁੰਨੀ ਚੜਾ ਕੇ ਲੈ ਜਾਓ। ਮੈਂ ਕਿਹਾ ਨਹੀਂ ਭਰਾ ਜੀ, ਅਸੀਂ ਵਿਆਹ ਕੇ ਲੈ ਕੇ ਜਾਵਾਂਗੇ, ਅਸੀਂ ਆਨੰਦ ਕਾਰਜ ਕਰਾ ਕੇ ਲੈ ਕੇ ਆਏ ਹਾਂ, ਪਰ ਸਾਨੂੰ ਬਹੁਤ ਖਰਾਬ ਕਰ ਰੱਖਿਆ ਏ। ਥਾਣਿਆਂ ਦਲਵਾਰਿਆਂ ਦੇ ਵਿੱਚ ਸਾਡਾ ਕੋਈ ਨਾ ਬਸ ਹਾਲ ਨਹੀਂ ਹੈਗਾ। ਅਸੀਂ ਤਾਂ ਸ਼ਰਮ ਨਾਲ ਪਾਣੀ ਪਾਣੀ ਹੋਈ ਜਾਂਦੇ ਆ ਵੀ ਸਾਡੇ ਨਾਲ ਬਣ ਕੀ ਰਿਹਾ ਵਾ। ਤੇ ਜ- ਹੁਣ ਅਲੱਗ ਹੋ ਕੇ ਵੀ ਨਹੀਂ ਜਿਹੜਾ ਬੱਚਾ ਰਹਿ ਰਿਹਾ, ਤੇ ਉਹ ਦੱਸੋ ਫਿਰ ਕੀ ਬਣੇਗਾ?
ਬੜੇ ਦੁੱਖ ਦੀ ਗੱਲ ਆ ਆਂਟੀ ਜੀ, ਜਦੋਂ ਕਿਸੇ ਤੇ ਇਲਜ਼ਾਮ ਲਾਉਣਾ ਹੈ ਕੋਈ ਚੰਗੀ ਗੱਲ ਨਹੀਂ ਗੀ।
ਸਟੋਰੀਆਂ
ਇਹ ਤੁਹਾਡੀ ਨੂੰਹ ਆ, ਫਿਰ ਵੀ ਇਹ ਬਿਲਕੁਲ ਸੱਚ ਆ।
ਬਿਲਕੁਲ ਸੱਚ ਆ ਜੀ। ਸਾਡੇ ਕੋਲੇ ਹੁਣ ਮੈਂ ਤੁਹਾਨੂੰ ਫੋਨ ਫੋਲ ਕੇ ਦਿਖਾ ਦੇਵਾਂ, ਸਾਡੇ ਕੋਲੇ ਰਿਕਾਰਡਿੰਗਾਂ ਆਈਆਂ ਹੋਈਆਂ ਸ਼ੇਖ ਦੀਆਂ, ਪ੍ਰੂਫ ਦੇਵਾਂਗੇ ਵਿਦ ਪ੍ਰੂਫ, ਝੂਠ ਇੱਕ ਰੁਪਏ ਦਾ ਵੀ ਨਹੀਂ ਮਾਰਾਂਗੇ ਜੀ। ਹਾਂਜੀ, ਇਹਨਾਂ ਨੇ ਪਹਿਲਾਂ ਵੀ ਦੋਨਾਂ ਜੀਆਂ ਨੇ, ਇਹ ਇਹਨੇ ਮੇਰੀ ਨੌ ਰਾਣੀ ਨੇ ਮੇਰਾ ਚੈੱਕ ਚੋਰੀ ਕੀਤਾ ਜੀ। ਹੁਣ ਹੋਰ ਸੁਣ ਲਓ ਗੱਲ, ਚੈੱਕ ਚੋਰੀ ਕਰਿਆ, ਚੈੱਕ ਤੇ ਮੇਰੇ ਘਰ ਵਾਲੇ ਨੂੰ ਉੱਥੇ ਖੇਤ ਲੈ ਗਏ ਪਿੰਡ ਕਲੇਰਾਂ, ਸਾਈਨ ਕਰਵਾਏ ਤੇ ਮੇਰਾ ਲੱਖ ਰੁਪਈਆ ਉਦੋਂ ਟਰਾਂਸਫਾਰਮ ਕਰਾਇਆ ਇਹਨਾਂ ਨੇ। ਹਾਂ, ਲੱਖ ਰੁਪਈਆ ਉਦੋਂ ਟਰਾਂਸਫਾਰਮ ਕਰਾਇਆ, ਲੱਖ ਰੁਪਈਆ ਹੁਣ ਲੈ ਗਈ ਆ, ਪੰਜਾਹ ਹਜ਼ਾਰ ਦਾ ਸੋਨਾ ਲੈ ਗਈ ਆ ਜੀ। ਪਹਿਲਾਂ ਹੀ ਆਪਦੀ ਮਾਂ ਨੂੰ ਸੋਨਾ, ਪਾਸਪੋਰਟ ਵਗੈਰਾ ਸਭ ਕੁਝ ਪਕੜਾਇਆ ਹੋਇਆ ਸੀ ਜੀ। ਚਾਰ ਸੌ ਵੀਹ ਕਰਦੀਆਂ, ਮੇਰੇ ਬੱਚੇ ਨੂੰ ਪੋਤਰੇ ਨੂੰ ਮਿਲਣ ਨਹੀਂ ਦਿੰਦੀਆਂ ਮੇਰੇ ਬੇਟੇ ਨੂੰ। ਸਾਨੂੰ ਤਾਂ ਮਿਲਣ ਦੀ ਦੂਰ ਦੀ ਗੱਲ ਆ, ਅਸੀਂ ਤਾਂ ਜਾਣਾ ਕੀ ਆ। ਉਹ ਬੱਚਾ ਪਿਓ ਆ, ਅਕਸਰ ਡਿਲੀਵਰੀਆਂ ਮੈਂ ਕਰਾਈਆਂ, ਉਦੋਂ ਤਾਂ ਇਹ ਰੁਲਦੀ ਫਿਰਦੀ ਸੀ ਜੀ। ਹੁਣ ਕੀ ਲੰਮੀਆਂ ਗੱਲਾਂ ਕਰੀਏ, ਰੁਲਦੀ ਫਿਰਦੀ ਸੀ ਆਪਣੇ ਮਲੇਸ਼ੀਆ 'ਚ, ਉੱਥੋਂ ਵੀ ਮੇਰੇ ਬੇਟੇ ਨੇ ਕਢਵਾਈ ਆ। ਘਰ ਵਾਲੇ ਤੋਂ ਜਗ੍ਹਾ ਵੀ ਮੇਰੇ ਬ੍ਰਦਰ ਨੇ ਤੇ ਮੇਰੇ ਬੇਟੇ ਨੇ ਦਵਾਈ ਆ ਇਹਨੂੰ। ਉੱਥੇ ਵਿੱਚ ਮਰਲੇ ਡੇਢ ਮਰਲੇ ਦੇ ਵਿੱਚ ਬੈਠੀ ਆ, ਬਰਾਬਰ ਦੀ ਸ਼ਰੀਕਣੀ ਬਣਾ ਕੇ ਬਿਠਾਈ ਆ, ਬੱਚੀਆਂ ਦੇ ਮੂੰਹ ਨੂੰ ਇਹਨੂੰ ਜਗ੍ਹਾ ਦਵਾਈ ਆ ਕਿਵੇਂ ਨਾ ਕਿਵੇਂ ਕਰਕੇ ਕੋਈ ਵਿਧੀ ਦਾ ਵਿਧਾਨ ਬਣਾ ਕੇ, ਹਨਾ। ਤੇ ਅੱਜ ਮੇਰੇ ਬੇਟੇ ਦਾ ਹੀ ਘਰ ਉਜਾੜਦੀ ਆ। ਵੀ ਇਹ ਕੁੜੀ ਨਾਲ ਧੱਕਾ ਹੁੰਦਾ, ਬੇਟਾ ਲੈਣ ਗਿਆ ਸੀ ਤੇ ਇਹ ਤੁਰੀ ਨਹੀਂ, ਇਹ ਤੁਰਦੀ ਨਹੀਂ, ਉਹ ਬੱਚਾ ਲੈ ਕੇ ਆ ਗਿਆ। ਚਲੋ ਬੱਚਾ ਲੈ ਕੇ ਆ ਗਿਆ ਤਾਂ ਫਿਰ ਕੀ ਹੋ ਗਿਆ? ਜੇ ਬੱਚਾ ਲੈ ਕੇ ਆ ਗਿਆ ਤਾਂ ਮੈਨੂੰ ਕਹਿੰਦੀ ਵੀ ਭੈਣੇ ਇਹ ਮੁੰਡਾ ਲੈ ਗਿਆ ਚੋਰੀ ਚੱਕ ਕੇ, ਇਹ ਸਾਡਾ ਚੋਰੀ ਆਹ ਸਮਾਨ ਲੈ ਗਿਆ। ਮੈਂ ਕਿਹਾ ਚੱਲ ਕੋਈ ਨਾ, ਵੀ ਜੇ ਬੱਚਾ ਲੈ ਆਇਆ, ਉਹਦਾ ਬੇਟਾ ਸੀਗਾ, ਤੇ ਤੁਸੀਂ ਆਪਦਾ ਵੀ ਸਮਝੌਤਾ ਕਰੋ, ਧੀਆਂ ਵਿਛਾਈ ਦੀਆਂ ਹੁੰਦੀਆਂ, ਧੀਆਂ ਉਜਾੜੀ ਦੀਆਂ ਥੋੜੀ ਨਾ ਹੁੰਦੀਆਂ, ਵੀ ਕੋਈ ਨਾ ਤੂੰ ਕੁੜੀ ਨੂੰ ਲੈ ਕੇ ਆ ਜਾ। ਤੇ ਗਾਲੀ ਗਲੋਚ ਦਾ ਉਹ ਵੀ ਮੇਰੇ ਕੋਲੇ ਵਿਦ ਪ੍ਰੂਫ ਪਿਆ ਹੈ ਜੀ, ਰਿਕਾਰਡਿੰਗਾਂ ਪਾ ਪਾ ਗਾਲਾਂ ਕੱਢੀਆਂ ਇਹਨੇ। ਹਾਂਜੀ, ਮੈਂ ਫੋਨ ਨਹੀਂ ਚੱਕਦੀ ਸੀ, ਇਹਨੇ ਰਿਕਾਰਡਿੰਗਾਂ ਪਾ ਪਾ। ਫਿਰ ਅਸੀਂ ਇਸ ਗੱਲ ਦਾ ਜਵਾਬ ਦਿੱਤਾ ਵਾ ਵੀ ਤੂੰ ਸਿਹਰਿਆਂ ਵਾਲੀ ਦੀ ਹੋਈ ਨਹੀਂ ਤੇ ਤੇਰੀਆਂ ਕੁੜੀਆਂ ਨੇ ਸਿਹਰਿਆਂ ਵਾਲੇ ਦੇ ਬਣਨਾ ਨਹੀਂ, ਠੀਕ ਆ? ਦੁੱਧਾਂ ਤੇ ਬੁੱਧਾਂ ਹੀ ਜਾਂਦੀਆਂ ਜੀ। ਹਾਂਜੀ।